ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਈਏ ਕਿ ਬਰਨਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਨੂੰ ਪੈਸੇ ਦੀ ਜ਼ਰੂਰਤ ਸੀ ਤਾਂ ਉਸਨੇ ਆਪਣੀ ਸਕੂਟੀ ਜਿਹੜੀ ਆ ਉਹ OLX ਦੇ ਉੱਤੇ ਪਾ ਦਿੱਤੀ ਕਿ ਤਾਂ ਜੋ ਕਿ ਇਸ ਨੂੰ ਸੇਲ ਕੀਤਾ ਜਾਵੇ। ਤਾਂ ਇੱਕ ਵਿਅਕਤੀ OLX ਦੇ ਉੱਤੇ ਜਿਹੜਾ ਆ ਉਸ ਨੂੰ ਕਮੈਂਟ ਕਰਦਾ ਹੈ ਕਿ ਮੈਂ ਉਸ ਦੀ ਜਿਹੜੀ ਸਕੂਟਰੀ ਖਰੀਦਾਂਗਾ। ਤਾਂ ਉਸਦੇ ਘਰ ਪਹੁੰਚਦਾ ਆ ਤੇ ਘਰ ਜਾ ਕੇ ਉਹਨੂੰ ਆਪਣੇ ਡਾਕੂਮੈਂਟ ਦਿੰਦਾ ਆ। ਤਾਂ ਉਸ ਤੋਂ ਬਾਅਦ ਕਹਿੰਦਾ ਹੈ ਕਿ ਮੈਨੂੰ ਆਪਣੀ ਸਕੂਟੀ ਦੀ ਜਿਹੜੀ ਆ ਉਹ ਚਾਬੀ ਦਿੱਤੀ ਜਾਵੇ ਤਾਂ ਜੋ ਕਿ ਮੈਂ ਇਸ ਦੀ ਟਰਾਈ ਲੈ ਕੇ ਆਵਾਂ। ਤਾਂ ਜਦੋਂ ਉਸ ਦਾ ਟਰਾਈ ਲੈਣ ਜਾਂਦਾ ਆ ਤਾਂ ਮੁੜ ਕੇ ਵਾਪਸ ਨਹੀਂ ਆਉਂਦਾ। ਤਾਂ ਉਹ ਵੱਡੀ ਜਿਹੜੀ ਉਹ ਗੇਮ ਪਾ ਕੇ ਉੱਤੋਂ ਰਫੂ ਚੱਕਰ ਹੋ ਜਾਂਦਾ ਹੈ। ਤਾਂ ਪਰਿਵਾਰਕ ਮੈਂਬਰ ਇਸ ਸਮੇਂ ਸਦਮੇ ਦੇ ਵਿੱਚ ਹੋਏ ਹਨ ਕਿ ਆਖਿਰਕਾਰ ਹੋਇਆ ਕੀ, ਸਾਨੂੰ ਤਾਂ ਪੈਸੇ ਦੀ ਲੋੜ ਸੀ ਤਾਂ ਇੱਕ ਵਿਅਕਤੀ ਜਿਹੜਾ ਆ ਉਹਨਾਂ ਦੇ ਨਾਲ ਹੀ ਗੇਮ ਪਾ ਗਿਆ। ਤਾਂ ਫਿਲਹਾਲ police ਵੱਲੋਂ ਮਾਮਲਾ ਦਰਜ ਕਰਕੇ CCTV ਦੇ ਆਧਾਰ ਦੇ ਉੱਤੇ ਵਿਅਕਤੀ ਦੀ ਜਿਹੜੀ ਉਹ ਭਾਲ ਕੀਤੀ ਜਾ।
अपनी स्कूटी सेल करनी थी तो OLX पर डाल ली थी। ये जो है इस बंदे से बात हुई हमारी, 2-3 दिन तक मतलब बात हुई है। दाना मंडी की पर दुकान बता रहा था अपनी और इधर जो है सिनेमा के पास अपना घर बता रहा था। तो इससे जो है स्कूटी की हम मतलब आपकी स्कूटी ले लेंगे। और ये आया, आने के बाद कि हम तो 10 साल से बरनाला में रहते हैं और हमारी मतलब जो है हम अपना आधार कार्ड और 25,000 रुपये तुम्हें देंगे। तो ये आधार कार्ड मेरी वाइफ को आधार कार्ड देख कर कि मैं यहाँ ट्राई कर लेता हूँ गली में, और उसके बाद जो है फिर ये कि पैसे अभी दे दूँगा मैं, और बस एकदम जो है बाइक ले हमारी स्कूटी लेकर जो है ये चला गया, वापसी मुड़ कर नहीं आया। बंदा फ्रॉड निकला बहुत। इसके साथ जो है सख्त से सख्त कार्रवाई होनी चाहिए। police में कंप्लेन करी थी, अभी तक कोई reply नहीं दिया, ना ही कुछ हुआ जो है। इस पर जो है police जो है जल्दी से जल्दी कार्रवाई करे और जल्दी से जल्दी जो है हमारी स्कूटी वापसी दिलवाए और बंदे को जो है जेल कराए।
हमारी चोरी, हमें पैसों की नीड थी तो हमें अपनी स्कूटी OLX पर डाल दी थी सेल करने के लिए। तो एक बंदे का reply आया कि मैंने स्कूटी लेनी है। हमने कहा आ जाइए, देख ली स्कूटी। तो वो बंदा कहा मैं कल आऊँगा। मैंने कहा ठीक है, ओके। तो 5 बजे आया बुध के दिन। तो फिर उनने अपना आधार कार्ड पकड़ाया, कह रहा मैं पैसे भी ला रहा हूँ, स्कूटी अच्छी है, मैं 40,000 रुपये दे दूँगा और क्या नाम, मैं इसकी ट्राई लेता हूँ, 1 मिनट मेरा आधार कार्ड पकड़ लीजिए और मैं यहाँ पे ट्राई लेकर आता हूँ। तो बस वो जिसे मैंने ट्राई ली, अब वो आगे को सीधा चला गया, मुड़ के हमारी स्कूटी लेके नहीं आया है।
हमने कॉल किया अगले दिन, कह दिया मैं आ रहा हूँ, पैसे लेकर आ रहा हूँ। फिर उनने फ़ोन नहीं उठाया, फ़ोन नंबर सारे स्विच ऑफ आ रहे हैं उसके। हाँ जी, आधार कार्ड दे के गया है। हम गए थे घर पर, उन्होंने घर वाले बंदे का हम अंदर नहीं जा पाए। पड़ोसियों ने बताया कि बंदा कभी कभी घर पे आता है, कि लड़ाकू बंदे हैं, आप कंप्लेन करो। हमने कंप्लेन डाल ली है थाने में, अभी तक कोई reply नहीं आया है। हम ये मांग करते कि जैसे भी हो हमारी मतलब स्कूटी मिल जाए।
ਦੇਖੋ ਜੀ, ਪਰਸੋਂ ਆ ਸਾਡੇ ਸਾਹਮਣੇ ਗੁਆਂਢ ਦੇ ਵਿੱਚ ਕਾਰ ਦਾ ਸ਼ੀਸ਼ਾ ਤੋੜ ਕੇ ਗੱਡੀ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਕਾਗਜ਼ਾਤ ਵੀ ਮੁੰਡਾ ਦਾ ਗੱਡੀ ਚੋਂ ਕੱਢ ਕੇ ਲੈ ਗਏ ਨੇ। ਇਹ ਜੋ ਦੂਜੇ ਤੀਜੇ ਦਿਨ ਇੱਧਰ ਸਕੂਟਰੀ ਇਹਨਾਂ ਦੀ ਚੋਰੀ ਹੋ ਗਈ ਹੈ ਤੇ ਵੀ ਪ੍ਰਸ਼ਾਸਨ, police ਪ੍ਰਸ਼ਾਸਨ ਨੂੰ ਕੁਛ ਕਰਨਾ ਚਾਹੀਦਾ ਇਸ ਵਾਸਤੇ। ਵਾਰਦਾਤ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਗਾਹਾਂ ਸਾਡੇ ਗਿੱਲ ਨਗਰ ਦੇ ਵਿੱਚ ਮੇਰੀ ਤਾਈ ਜੀ ਦਾ ਘਰ ਆ, ਉਹਨਾਂ ਦੇ ਮਕਾਨ ਦੇ ਵਿੱਚ ਚੋਰੀ ਹੋ ਗਈ ਤੇ ਉਹਨਾਂ ਦਾ ਟੋਟਲੀ ਸਮਾਨ ਸਾਰਾ ਲੈ ਗਏ। ਤੇ ਚੋਰੀ ਦਿਨ ਦਿਨ ਰਾਤ ਡੇਲੀ ਹੋ ਰਹੀਆਂ ਚੋਰੀਆਂ। ਪੁਲਿਸ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਇਸ ਤੇ ਲਗਾਮ ਪਾਉਣੀ ਚਾਹੀਦੀ ਹੈ।
प्रशासन कुछ कर ही नहीं रहा।
ਹਾਂਜੀ, ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਥਾਣਾ ਸਿਟੀ ਦੇ ਵਿੱਚ। ਇਹਦੇ 'ਚ ਪ੍ਰਮੋਦ ਕੁਮਾਰ ਵਾਸੀ ਕੇਸੀ ਰੋਡ ਬਰਨਾਲਾ, ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਇਹਨਾਂ ਨੇ ਇੱਕ ਆਪਣੀ ਉਹ ਸਕੂਟੀ ਜਿਹੜੀ ਆ ਉਹ ਵੇਚਣ ਵਾਸਤੇ OLX ਦੇ ਉੱਤੇ ਐਡ ਪਾਈ ਸੀ। ਉਹ ਐਡ ਨੂੰ ਦੇਖ ਕੇ ਇੱਕ ਵਿਅਕਤੀ ਇਹਨਾਂ ਪਾਸ ਆਇਆ, ਜਿਹਨੇ ਆਪਣੀ ਪਛਾਣ ਕੇਸ਼ਵ ਕੁਮਾਰ ਵਾਸੀ ਬਰਨਾਲਾ ਦਿੱਤੀ। ਉਹਨੇ ਆਪਣਾ ਇਹਨਾਂ ਨੂੰ ਆਧਾਰ ਕਾਰਡ ਵੀ ਦਿੱਤਾ, ਆਪਣਾ ਮੋਬਾਈਲ ਨੰਬਰ ਵੀ ਉਹਨੇ ਫੋਨ ਦੇ ਰਾਹੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਅਤੇ ਉਹਨੇ ਇਹਨਾਂ ਨੂੰ ਪੈਸੇ ਦਿਖਾਏ ਕਿ ਮੈਂ ਤੁਹਾਡੀ ਜਿਹੜੀ ਆ ਸਕੂਟੀ ਖਰੀਦਣ ਵਾਸਤੇ ਇੰਟਰਸਟਡ ਹਾਂ। ਇਹ 8 ਅਕਤੂਬਰ ਦੀ ਗੱਲ ਹੈ ਜਦੋਂ ਉਹ ਆਇਆ ਅਤੇ ਉਹਨੇ ਇਹਨਾਂ ਨੂੰ, ਕੇਸ਼ਵ ਕੁਮਾਰ ਨੇ ਕਿਹਾ ਕਿ ਮੈਂ ਤੁਹਾਡੀ ਸਕੂਟੀ ਜਿਹੜੀ ਹੈ ਉਹ ਟੈਸਟ ਡਰਾਈਵ ਲੈਣਾ ਚਾਹੁੰਦਾ, ਅਤੇ ਉਹ ਟੈਸਟ ਡਰਾਈਵ ਲੈਣ ਦੇ ਬਹਾਨੇ ਇਹਨਾਂ ਦੀ ਸਕੂਟੀ ਲੈ ਗਿਆ ਅਤੇ ਵਾਪਸ ਨਹੀਂ ਆਇਆ। ਇਹ ਦਰਖਾਸਤ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਥਾਣਾ ਸਿਟੀ ਬਰਨਾਲਾ ਵਿਖੇ ਮੁਕੱਦਮਾ ਨੰਬਰ 466 ਅਧੀਨ ਧਾਰਾ 303(2) BNS ਦਰਜ ਕਰ ਲਈ ਗਈ ਹੈ ਕੇਸ਼ਵ ਕੁਮਾਰ ਦੇ ਖਿਲਾਫ, ਅਤੇ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜਿਹੜਾ ਇਹਦੀ ਸਕੂਟੀ ਜਿਹੜੀ ਹੈ ਬਰਾਮਦ ਕਰਾਂਗੇ ਅਤੇ ਫਰਦਰ ਤਫਤੀਸ਼ ਜਾਰੀ ਹੈ। ਜੀ ਬਿਲਕੁਲ, ਅੱਜ ਕੱਲ੍ਹ ਕਿਉਂਕਿ ਇੰਟਰਨੈਟ ਦੇ ਉੱਤੇ ਜਿਹੜੀਆਂ ਵੈਬਸਾਈਟਸ ਨੇ, ਹਰ ਤਰ੍ਹਾਂ ਦੀ ਸਰਵਿਸ ਸਾਨੂੰ ਇੰਟਰਨੈਟ 'ਤੇ ਮਿਲਦੀ ਹੈ। ਪਬਲਿਕ ਵੀ ਕਾਫੀ ਜ਼ਿਆਦਾ ਇਹਦਾ ਯੂਜ਼ ਹੁਣ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਕਰਦੀ ਹੈ ਕਿਸੇ ਵੀ ਕੰਮ ਲਈ, ਚਾਹੇ ਕਿਸੇ ਨੇ ਕੋਈ ਵਹੀਕਲ ਖਰੀਦਣਾ, ਕੋਈ ਵੇਚਣਾ ਜਾਂ ਹੋਰ ਵੀ ਔਨਲਾਈਨ ਪੇਮੈਂਟਸ ਹੁੰਦੀਆਂ ਨੇ। ਜਦੋਂ ਇਹ ਪਬਲਿਕ ਦੇ ਵਿੱਚ ਇਹਨਾਂ ਦਾ ਜਿਹੜਾ ਯੂਸੇਜ ਵੱਧ ਗਿਆ ਤਾਂ ਜਿਹੜੀ ਓਬਵੀਅਸ ਹੈ ਕਿ ਸਾਈਬਰ ਕ੍ਰਾਈਮ ਵੀ ਇਹਦੇ ਨਾਲ ਵੱਧ ਰਿਹਾ। ਅਸੀਂ ਸਮੇਂ-ਸਮੇਂ 'ਤੇ ਪਬਲਿਕ ਨੂੰ ਅਵੇਅਰਨੈਸ ਕੈਂਪੇਨ ਵੀ ਚਲਾਉਂਦੇ ਰਹਿੰਦੇ ਹਾਂ ਅਤੇ ਤਾਂ ਜੋ ਜਿਹੜਾ ਪਬਲਿਕ ਇਹੋ ਜਿਹੀਆਂ ਠੱਗੀਆਂ ਤੋਂ ਬਚ ਸਕੇ। ਪਰ ਫਿਰ ਵੀ ਕਈ ਵਾਰ ਜਿਹੜੇ ਭੋਲੇ ਲੋਕ ਨੇ ਇਹਦੇ ਵਿੱਚ ਫਸ ਜਾਂਦੇ ਨੇ, ਜਿਵੇਂ ਇਹਨਾਂ ਨੇ OLX ਦੇ ਉੱਤੇ ਇਹਨਾਂ ਨੇ ਹੋ ਗਿਆ ਕਿ ਸਾਨੂੰ ਜਿਹੜਾ ਸਕੂਟੀ ਵੇਚਣੀ ਹੈ। ਅਤੇ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਾਂਗੇ ਕਿ ਕੋਈ ਵੀ ਤੁਹਾਨੂੰ ਅਨਨੋਨ ਬੰਦਾ ਇਸ ਤਰ੍ਹਾਂ ਅਪਰੋਚ ਕਰਦਾ ਹੈ, ਚਾਹੇ ਕੋਈ ਫਾਈਨੈਂਸ਼ੀਅਲ ਗੇਨ ਨੂੰ ਲੈ ਕੇ, ਚਾਹੇ ਕੋਈ ਤੁਹਾਡੇ ਕਿਸੇ ਵਹੀਕਲ ਦੇ ਜਾਂ ਮੋਬਾਈਲ ਫੋਨ ਦੇ ਖਰੀਦਣ ਵੇਚਣ ਨੂੰ ਲੈ ਕੇ, ਜਾਂ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਪ੍ਰੋਫਿਟ ਜਾਂ ਗੇਨ ਕੋਈ ਬੰਦਾ ਪ੍ਰੋਮਿਸ ਕਰ ਰਿਹਾ, ਉਹਨੂੰ ਥੋੜ੍ਹਾ ਜਿਹਾ ਕੌਸ਼ੀਅਸਲੀ ਲੈ ਕੇ ਚੱਲਣ ਅਤੇ ਕੋਈ ਵੀ ਵਿਅਕਤੀ ਆ ਉਹਨੂੰ ਉਹਦੀ ਆਇਡੈਂਟੀਟੀ ਵਗੈਰਾ ਪ੍ਰੋਪਰ ਵੈਰੀਫਾਈ ਕਰਨ। ਜਿਵੇਂ ਇਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਫਿਰ ਵੀ ਇਹਨਾਂ ਨੇ ਚੰਗਾ ਹੈਗਾ ਕਿ ਪ੍ਰਮੋਦ ਕੁਮਾਰ ਨੇ ਉਹਨਾਂ ਦੀ ਆਇਡੈਂਟੀਟੀ ਵੈਰੀਫਾਈ ਕੀਤੀ ਹੈ, ਉਹਨਾਂ ਦੇ ID proof ਵਗੈਰਾ ਲਏ ਨੇ, ਐਟਲੀਸਟ ਸਾਨੂੰ ਉਹ ਬੰਦੇ ਦੀ ਜਿਹੜੀ ਹੈ ਆਇਡੈਂਟੀਟੀ ਤਾਂ ਪਤਾ ਹੈਗੀ ਹੈ। ਸੋ ਇਹੀ ਮੈਂ ਕਹਿਣਾ ਚਾਹਾਂ ਕਿ ਪਬਲਿਕ ਨੂੰ ਜਦੋਂ ਸਾਈਬਰ ਸਪੇਸ ਦੇ ਵਿੱਚ ਵਿਚਰਦੇ ਹੋਏ ਬੜਾ ਹੀ ਕੌਸ਼ੀਅਸਲੀ ਉਹ ਚੱਲਣਾ ਚਾਹੀਦਾ। ਫਰਦਰ ਚੱਲ ਰਹੀ ਹੈ ਜੀ ਤਫਤੀਸ਼, ਆਪਾਂ ਇਹਨਾਂ ਨੂੰ ਜਿਹੜਾ ਦੋਸ਼ੀ ਹੈਗਾ ਕੇਸ਼ਵ ਕੁਮਾਰ, ਇਹਨੂੰ ਮੋਨੀਟਰ ਕਰ ਰਹੇ ਹਾਂ, ਜਲਦੀ ਆਪਾਂ ਇਹਨੂੰ ਫੜ ਲਾਂਗੇ ਅਤੇ ਸਕੂਟੀ ਬਰਾਮਦ ਕੀਤੀ ਜਾਏਗੀ ਅਤੇ ਹੋਰ ਵੀ ਆਪਾਂ ਇਹ ਤਫਤੀਸ਼ ਕਰਾਂਗੇ ਕਿ ਇਹਨੇ ਕੋਈ ਇਹੋ ਜਿਹੀਆਂ ਕੋਈ ਹੋਰ ਵੀ ਘਟਨਾਵਾਂ ਨੂੰ ਅੰਜਾਮ ਦਿੱਤਾ, ਇਸ ਤੋਂ ਪਹਿਲਾਂ ਕਿਸੇ ਹੋਰ ਨਾਲ ਵੀ ਇਹੋ ਜਿਹੀ ਠੱਗੀ ਮਾਰੀ ਹੋਵੇ, ਹੋ ਸਕਦਾ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।